Barnala police ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਸੀਆਈਏ ਸਟਾਫ ਵੱਲੋਂ ਇੰਸਪੈਕਟਰ ਬਲਜੀਤ ਸਿੰਘ ਦੀ ਅਗਵਾਈ ਹੇਠ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕਰਦੇ ਹੋਏ ਪੰਜ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਕੋਲੋਂ ਤਿੰਨ ਸਪਲਿਟ ਏਸੀ ਸਮੇਤ ਕੰਪਰੈਸ਼ਰ, ਪੰਜ ਐਲਸੀਡੀ, ਦੋ ਇਨਵਰਟਰ, ਗਿਆਰਾਂ ਮੋਬਾਈਲ, ਪੰਜ ਲੈਪਟਾਪ, ਇੱਕ ਪਿਕਅਪ ਗੱਡੀ ਅਤੇ ਹੋਰ ਸਮਾਨ ਬਰਾਮਦ ਹੋਇਆ ਹੈ। ਐਸਪੀ Barnala ਅਸ਼ੋਕ ਸ਼ਰਮਾ ਦਾ ਕਹਿਣਾ ਹੈ ਕਿ ਇਹਨਾਂ ਤੋਂ ਹੋਰ ਵੀ ਅਹਿਮ ਖੁਲਾਸੇ ਹੋਣਗੇ।
ਮਾਮਲਾ ਹੈ ਜੀ, ਲੁੱਟਾਂ ਖੋਹਾਂ ਦੇ ਵਿੱਚ ਜਿਹੜੇ ਲਿਪਤ ਸੀਗੇ ਇੱਕ ਗੈਂਗ, ਉਹਨੂੰ ਉਹ ਤੋਂ ਰਿਕਵਰੀ ਕੀਤੀ ਗਈ ਹੈ। ਪੰਜ ਬੰਦੇ ਉਹਨਾਂ ਦੇ ਵੀ ਗ੍ਰਿਫਤਾਰ ਕੀਤੇ ਗਏ ਨੇ, ਜਿਹੜੇ ਕਿ ਨਾਮ ਹੈਗਾ ਅਰਸ਼ਦੀਪ ਸਿੰਘ ਉਰਫ ਗਿੱਪੀ, ਪੁੱਤਰ ਰਣਜੀਤ ਸਿੰਘ, ਵਾਸੀ ਗੁਰੂ ਨਾਨਕ ਨਗਰ, ਬਾਜੀਗਰ ਬਸਤੀ, Barnala. ਦੂਸਰਾ ਹੈਗਾ ਜੀ ਲਖਵਿੰਦਰ ਸਿੰਘ ਉਰਫ ਗੁਰਮਾ, ਪੁੱਤਰ ਬੇਅੰਤ ਸਿੰਘ, ਵਾਸੀ ਰਾਮਸਰ ਕੋਠੇ, ਬਾਜਾਖਾਨਾ ਰੋਡ, Barnala. ਤੀਜਾ ਹੈਗਾ ਗਗਨਦੀਪ ਸਿੰਘ ਉਰਫ ਗੱਗੀ, ਪੁੱਤਰ ਸੁਖਵਿੰਦਰ ਸਿੰਘ, ਵਾਸੀ ਰਾਮਸਰ ਕੋਠੇ, ਬਰ ਬਾਜਾਖਾਨਾ ਰੋਡ, Barnala. ਚੌਥਾ ਹੈਗਾ ਸੁਖਚੈਨ ਸਿੰਘ ਉਰਫ ਚੈਨੀ, ਪੁੱਤਰ ਪਾਲ ਸਿੰਘ, ਵਾਸੀ ਰਾਮਸਰ ਕੋਠਾ, ਬਾਜਾਖਾਨਾ ਰੋਡ, Barnala. ਪੰਜਵਾਂ ਹੈਗਾ ਜਸਨੂਰ ਸਿੰਘ ਉਰਫ ਨਿੱਕਾ, ਪੁੱਤਰ ਗੁਰਜੰਟ ਸਿੰਘ, ਵਾਸੀ ਨੇੜਾ ਦੁਸਹਿਰਾ ਗਰਾਊਂਡ, ਆਵਾ ਬਸਤੀ, Barnala. ਇਹ ਪੰਜ ਬਸ ਜਿਹੜੇ ਸੀਗੇ, ਇਹ ਆਪਣੇ ਇਹਨਾਂ ਨੇ ਇੱਕ ਪਿਕਅਪ ਲਿੱਤੀ ਹੋਈ ਸੀ ਅਤੇ ਇਹ ਆਮ ਤੌਰ 'ਤੇ ਘਰਾਂ ਦੇ ਵਿੱਚ ਚੋਰੀਆਂ ਕਰਨਾ, ਸਨੈਚਿੰਗ ਕਰਨੀ, ਲੁੱਟਾਂ ਖੋਹਾਂ ਕਰਨੀਆਂ ਅਤੇ ਇਹਨਾਂ ਦਾ ਇਹ ਮੇਨ ਇਹ ਇੱਕ ਗੈਂਗ ਬਣਿਆ ਹੋਇਆ ਸੀਗਾ, ਜਿਹੜਾ ਕਿ ਪਿੱਛੇ ਸਾਡੇ ਨੌ ਸੱਤ ਨੂੰ ਸਾਨੂੰ ਸੀ ਆਈ ਏ ਸਟਾਫ, ਸਾਡੇ ਇੰਚਾਰਜ ਬਲਜੀਤ ਸਿੰਘ ਨੇ ਅਤੇ ਇਹਨਾਂ ਦੀ ਟੀਮ ਨੂੰ ਇਨਫੋਰਮੇਸ਼ਨ ਮਿਲਦੀ ਹੈ ਸੀਕਰੇਟ ਤੌਰ 'ਤੇ। ਉਸ ਦੇ ਆਧਾਰ 'ਤੇ ਇੱਕ ਪਰਚਾ ਰਜਿਸਟਰ ਹੁੰਦਾ ਹੈ, ਐਫ I R number ਤਿੰਨ ਸੌ ਅੱਠ ਡੇਟਡ ਨੌ ਸੱਤ ਪੱਚੀ, ਅੰਡਰ ਸੈਕਸ਼ਨ ਤਿੰਨ ਸੌ ਦਸ ਚਾਰ, ਤਿੰਨ ਸੌ ਦਸ ਪੁਆਇੰਟ ਪੰਜ, ਤਿੰਨ ਸੌ ਸਤਾਰਾਂ ਪੁਆਇੰਟ ਦੋ, ਤਿੰਨ ਸੌ ਸਤਾਰਾਂ ਪੁਆਇੰਟ ਤਿੰਨ, ਗਿਆਰਾਂ, ਇੱਕ ਸੌ ਗਿਆਰਾਂ ਪੁਆਇੰਟ ਦੋ ਬੀ ਐਨ ਐਸ, ਥਾਣਾ ਸਿਟੀ Barnala ਦੇ ਵਿੱਚ ਇਹ ਪਰਚਾ ਰਜਿਸਟਰ ਹੋ ਜਾਂਦਾ ਹੈ। ਤਾਂ ਫਿਰ ਇਹਨਾਂ ਤੋਂ ਜਦੋਂ ਰਿਕਵਰੀ ਕਰਦੇ ਆ, ਤਾਂ ਇਹਨਾਂ ਦੇ ਕੋਲੋਂ ਰਿਕਵਰੀ ਜਿਹੜੀ ਮਿਲਦੀ ਹੈ, ਗਿਆਰਾਂ ਮੋਬਾਈਲ ਫੋਨ ਟੱਚ ਸਕਰੀਨ, ਪੰਜ ਐਲ ਸੀ ਡੀ, ਪੰਜ ਐਲ ਲੈਪਟਾਪ, ਤਿੰਨ ਸਪਲਿਟ ਏ ਸੀ ਸਮੇਤ ਕੰਪਰੈਸਰ, ਇੱਕ ਇਨਵਰਟਰ ਅਤੇ ਇੱਕ ਪਿਕਅਪ ਗੱਡੀ ਪੀ ਬੀ ਤੇਰਾਂ ਬੀ ਯੂ ਚੁਰਾਸੀ ਉਨੱਤੀ। ਇਹ ਬਹੁਤ ਵਧੀਆ ਸਾਡੇ ਸੀ ਏ ਸਟਾਫ ਨੂੰ ਕਾਮਯਾਬੀ ਮਿਲੀ ਹੈ ਔਰ ਇਸ ਦੇ ਵਿੱਚ ਸਾਡੇ ਇਹ ਜਿਹੜੇ ਪੁਰਾਣੇ ਹੋਰ ਵੀ ਕਈ ਕੇਸ ਨੇ, ਉਹ ਵੀ ਸਾਡੇ ਇਹ ਰਿਕਵਰੀ ਦੇ ਵਿੱਚ ਸਾਨੂੰ ਬਹੁਤ ਅੱਛਾ ਮਿਲਿਆ, ਜਿਹਦੇ ਵਿੱਚ ਜੋ ਕਿ ਇਹ ਨਾ ਸਾਡੇ ਜਿਹੜਾ ਜਿਵੇਂ ਲਖਵਿੰਦਰ ਸਿੰਘ ਹੈ, ਇਹ 'ਤੇ ਆਲਰੇਡੀ ਪਹਿਲਾਂ ਵੀ ਚਾਰ ਮੁਕੱਦਮੇ ਰਜਿਸਟਰਡ ਹੈ। ਜਸਨੂਰ ਸਿੰਘ 'ਤੇ ਦਸ ਮੁਕੱਦਮੇ ਪਹਿਲਾਂ ਰਜਿਸਟਰਡ ਹੈ।
ਇਸੇ ਤਰ੍ਹਾਂ ਅਰਸ਼ਦੀਪ ਤੇ ਵੀ ਮੁਕੱਦਮਾ ਰਜਿਸਟਰਡ ਹੈ। ਸੁਖਚੈਨ ਸਿੰਘ ਉਰਫ ਚੈਨੀ ਤੇ ਵੀ ਤਿੰਨ ਮੁਕੱਦਮੇ ਪਹਿਲਾਂ ਰਜਿਸਟਰਡ ਹੈ। ਗਗਨਦੀਪ ਸਿੰਘ ਉਰਫ ਗੱਗੀ ਪੁੱਤਰ ਸੁਖਵਿੰਦਰ ਸਿੰਘ, ਇਹਦੇ ਤੇ ਵੀ ਚਾਰ ਮੁਕੱਦਮੇ ਪਹਿਲਾਂ ਰਜਿਸਟਰਡ ਹੈ। ਸੋ ਸਾਡੀਆਂ ਪੁਰਾਣੀਆਂ ਰਿਕਵਰੀਆਂ ਵੀ ਪੂਰੀਆਂ ਹੋਣਗੀਆਂ ਤੇ ਇਸ ਦੇ ਨਾਲ ਏਰੀਏ ਵਿੱਚ ਵੀ ਠੱਲ ਪਊਗੀ ਤੇ ਇਸ ਤਰ੍ਹਾਂ ਇਹ ਜਿਹੜਾ ਗੈਂਗ ਫੜ ਕੇ ਸਾਡੇ ਸੀ ਏ Barnala ਨੇ ਇਹ ਬੜੀ ਵੱਡੀ ਉਪਲਬਧੀ ਕੀਤੀ।
ਸਰ, ਜਿਹੜੇ ਮੁਕੱਦਮੇ ਦਰਜ ਆ, ਇਹਨਾਂ ਦੇ ਕਾਹਦੇ ਕਾਹਦੇ ਮੁਕੱਦਮੇ ਦਰਜ ਆ ਪਹਿਲਾਂ?
ਸਰ, ਗੱਡੀ ਇਹਨਾਂ ਦੀ ਆਪਣੀ ਹੈ ਜੀ?
ਪਹਿਲਾਂ ਇਹਨਾਂ ਦੇ ਇਹੀ ਜਿਵੇਂ ਲੁੱਟਾਂ ਖੋਹਾਂ ਦੇ ਚਾਰ ਸੌ ਚੁਰੰਜਾ, ਤਿੰਨ ਸੌ ਅੱਸੀ ਦੇ, ਫਿਰ ਤਿੰਨ ਸੌ ਅੱਸੀ, ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਗਿਆਰਾਂ ਦੇ, ਤਿੰਨ ਸੌ ਚਾਰ ਦੇ ਵੀ ਹੈ ਇਹਨਾਂ ਤੇ, ਤਿੰਨ ਸੌ ਸੋਲਾਂ ਦੇ ਵੀ ਹੈ। ਇਸੇ ਤਰ੍ਹਾਂ ਤਿੰਨ ਸੌ ਦੋ, ਚਾਰ ਸੌ ਉਣਾਹਠ ਇਹ ਵੀ ਮੁਕੱਦਮਾ ਦਰਜ ਹੈ। ਇਹਦੇ ਤਰ੍ਹਾਂ ਤਿੰਨ ਸੌ ਉਨਾਸੀ, ਤਿੰਨ ਸੌ ਅੱਸੀ, ਇਹੀ ਲੁੱਟਾਂ ਖੋਹਾਂ ਦੇ ਜ਼ਿਆਦਾ ਮੁਕੱਦਮੇ ਇਹਨਾਂ।
ਤੇ ਪਿਕਅਪ ਗੱਡੀ ਹੈ ਜਿਹੜੀ, ਪਿਕਅਪ ਗੱਡੀ ਕਿਹਦੇ ਨਾਮ ਤੇ ਹੈ ਸਰ?
ਇਹ ਸਾਰਾ ਹਾਲੇ ਸਾਡਾ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਸ ਦੇ ਦੌਰਾਨ ਸਾਡਾ ਹੋਰ ਵੀ ਰਿਕਵਰੀ ਹੋਣ ਦੀ ਸੰਭਾਵਨਾ ਤੇ ਜਿਵੇਂ ਜਿਵੇਂ ਪ੍ਰਗਤੀ ਹੋਊਗੀ, ਆਪ ਸਭ ਨੂੰ ਜਾਣੂ ਕਰਾਇਆ ਜਾਊਗਾ।
ਸਰ, ਰਿਮਾਂਡ ਵਗੈਰਾ ਜੀ?
ਬਿਲਕੁਲ, ਰਿਮਾਂਡ ਤਾਂ ਇਹਨਾਂ ਦਾ ਪਹਿਲਾਂ ਹੀ ਚੱਲ ਰਿਹਾ ਸਾਡੇ ਕੋਲ ਤੇ ਅਸੀਂ ਹੋਰ ਵੀ ਅਸੀਂ ਤਫਤੀਸ਼ ਚੱਲ ਰਹੀ ਹੈ, ਹੋਰ ਵੀ ਕੁਝ ਬੰਦੇ ਜੇ ਫੜੇ ਗਏ ਤੁਹਾਨੂੰ ਉਹ ਵੀ ਦੱਸਾਂਗੇ।
ਸਰ, ਜਿਵੇਂ ਗਿਆਰਾਂ ਮੋਬਾਈਲ ਮਿਲੇ ਨੇ ਸਰ, ਇਹ ਵੱਖ-ਵੱਖ ਇਹਨਾਂ ਨੇ ਕੋਈ ਸਨੈਚਿੰਗ ਕੀਤੇ ਸੀ?
ਇਹ ਸਾਰਾ ਮੈਂ ਦੱਸਿਆ, ਸਾਡਾ ਇੱਕ ਤਫਤੀਸ਼ ਦਾ ਪਾਰਟ ਹੈ। ਫਿਲਹਾਲ ਸਾਨੂੰ ਮੋਟੀ ਰਿਕਵਰੀ ਦੱਸਤੀ, ਫਿਰ ਅਸੀਂ ਤੁਹਾਨੂੰ ਬਾਕੀ ਨੈਕਸਟ ਦੱਸਾਂਗੇ।
ਰਾਈਟ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।